ਦੇਖੋ, ਪਹਿਲਾਂ ਸਾਰਿਆਂ ਦਾ ਧੰਨਵਾਦ ਤੁਹਾਡਾ, ਤੁਸੀਂ ਸਾਰਿਆਂ ਨੇ ਇੰਨਾ ਸਮਾਂ ਕੱਢਿਆ, ਪ੍ਰੀਮੀਅਰ ਦੇਖ ਰਹੇ ਹੋ, ਅਸੀਂ ਬਹੁਤ ਖੁਸ਼ ਹਾਂ। ਪਰ ਜਿਵੇਂ ਸਾਡੀ ਫਿਲਮ ਦੇ ਵਿੱਚ ਤੇ ਇੱਥੇ ਵੀ ਸਾਡੇ ਪਰਿਵਾਰ ਦੇ ਵਿੱਚ ਤੇ ਇੰਡਸਟਰੀ ਦੇ ਵਿੱਚ ਸਾਡੇ ਸਭ ਤੋਂ ਵੱਡੇ ਸਾਡੇ ਬਾਪੂ ਜੀ ਨੇ, ਮੈਂ ਇਹਨਾਂ ਨੂੰ ਕਹੂੰਗਾ ਪਹਿਲਾਂ ਇਹ ਬੋਲਣ, ਇਹਨਾਂ ਤੋਂ ਪਹਿਲਾਂ ਅਸੀਂ ਬੋਲਦੇ ਚੰਗੇ ਨਹੀਂ ਲੱਗਦੇ। ਠੀਕ ਹੈ, ਆਓ ਪਲੀਜ਼।
ਇੰਨੀ ਇੱਜ਼ਤ ਮਾਣ ਜਦ ਮਿਲਦੀ ਹੈ ਤਾਂ ਮੈਂ ਸਮਝਦਾ ਰੱਬ ਬੜਾ ਖੁਸ਼ ਹੁੰਦਾ। ਤੁਸੀਂ ਸਾਰਿਆਂ ਦਾ ਪਿਆਰ ਹੈ, ਤੁਸੀਂ ਆਏ। ਪਹਿਲਾ ਸਵਾਲ ਤਾਂ ਤੁਹਾਡੇ ਤੇ, ਤੁਹਾਨੂੰ ਕੈਸੀ ਲੱਗੀ? ਜੇ ਪ੍ਰੈਸ ਵਾਲੇ ਨੂੰ, ਚੈਨਲਾਂ ਨੂੰ ਬਹੁਤ ਚੰਗੀ ਲੱਗੀ ਹੈ ਓਨੈਸਟਲੀ, ਤਾਂ ਫਿਰ ਇਹ ਫਿਲਮ ਹਿੱਟ ਹੈ, ਇਹ 'ਚ ਕੋਈ ਸ਼ੱਕ ਨਹੀਂ। ਪਰ ਮੈਂ, ਕਿਉਂਕਿ ਤੁਸੀਂ ਹਮੇਸ਼ਾ ਹੀ ਸੱਚ ਬੋਲਦੇ ਹੋ, ਔਰ ਮੈਂ ਇਹ ਗੱਲ ਕਹਿ ਸਕਦਾ ਕਿ ਅੱਜ ਜਿੰਨੇ ਕਲਾਕਾਰ ਖੜੇ ਹੈ, ਪ੍ਰੋਡਿਊਸਰ ਸਾਹਿਬ, ਡਾਇਰੈਕਟਰ ਸਾਹਿਬ, ਮੇਰੇ ਕੋਲ ਕੋਈ ਅਲਫਾਜ਼ ਹੈ ਨਹੀਂ ਵੀ ਮੈਨੂੰ ਨਹੀਂ ਸੀ ਪਤਾ ਮੈਂ ਕਰੈਕਟਰ ਕਰ ਸਕਦਾ ਇਸ ਤਰ੍ਹਾਂ ਕਿ ਨਹੀਂ ਕਰ ਸਕਦਾ, ਪਰ ਕੁਲਰਾਜ ਨੂੰ ਦੇਖ ਕੇ, ਪ੍ਰਿੰਸ ਜੀ ਨੂੰ ਦੇਖ ਕੇ, ਅਪਟੀਆਂ ਨੂੰ ਦੇਖ ਕੇ, ਸਾਰਿਆਂ ਨੂੰ ਦੇਖ ਕੇ ਐਂ ਲੱਗਦਾ ਹੈ ਕਿ ਮੈਂ ਇਹਨਾਂ ਦੇ ਸਾਹਮਣੇ ਬਹੁਤ ਛੋਟਾ ਜਿਹਾ ਲੱਗਦਾ, ਟੂ ਬੀ ਵੈਰੀ ਓਨੈਸਟ। ਬਹੁਤ ਕੁਝ ਸਿੱਖਣ ਨੂੰ ਹੈ, ਲੇਕਿਨ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਇੱਕ ਐਸੀ ਫਿਲਮ ਬਣੀ ਹੈ ਜਿਹੜੀ ਸ਼ਾਇਦ ਰਿਸ਼ਤਿਆਂ ਨੂੰ ਵਾਪਸ ਲੈ ਆਊਗੀ, ਸਾਰਿਆਂ ਨੂੰ ਵਤਨ ਵਾਪਸ ਲੈ ਆਊਗੀ। ਪਿਆਰ ਮੁਹੱਬਤ ਜਿਹੜੇ ਪੁਰਾਣੇ ਹੁੰਦੇ ਸੀ ਪਿੰਡਾਂ 'ਚ, ਉਹ ਇਕੱਠੇ ਹੋ ਜਾਣਗੇ। ਬਾਹਰ ਵੀ ਲੋਕ ਸ਼ਾਇਦ ਉਹ ਬਜ਼ੁਰਗਾਂ ਦੀ ਇੱਜ਼ਤ ਮਾਨ ਕਰਨਾ ਸ਼ੁਰੂ ਕਰਨਗੇ ਔਰ ਮੈਂ ਸਮਝਦਾ ਬਹੁਤ ਕੁਝ ਬਦਲ ਜੂਗਾ। ਸ਼ਾਇਦ ਬੀਬੀ ਰਜਨੀ ਤੋਂ ਬਾਅਦ ਮੈਂ ਇੱਕੋ ਗੱਲ ਕਹੂੰਗਾ, ਆਹ ਇੱਕ ਫਿਲਮ ਹੈਗੀ ਹੈ ਜਿਹੜੀ ਬਹੁਤ ਕੁਝ ਬਦਲ ਦੂਗੀ। ਰੱਬ ਇਦਾਂ ਹੀ ਕਰੇ। ਸਾਰਿਆਂ ਨੂੰ ਬਹੁਤ ਬਹੁਤ ਪਿਆਰ, ਬਹੁਤ ਬਹੁਤ ਸਤਿਕਾਰ, ਲੰਬੀਆਂ ਉਮਰਾਂ, ਖੁਸ਼ੀਆਂ ਔਰ ਬਹੁਤ ਤਰੱਕੀਆਂ ਤੁਸੀਂ ਕਰੋ। ਧੰਨਵਾਦ ਤੁਹਾਡਾ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਣਾ ਜੀ ਆ ਗਏ।
ਮੈਨੂੰ ਲੱਗਦਾ ਅਸੀਂ ਤਾਂ ਬੋਲਦੇ ਰਹੇ ਹਾਂ ਫਿਲਮ ਦੇ ਵਿੱਚ, ਤੁਸੀਂ ਸਾਰਿਆਂ ਨੇ ਵੇਖ ਲਿਆ। ਬਾਕੀ ਦਰਸ਼ਕਾਂ ਨੂੰ ਅਸੀਂ ਇਸ ਮੰਚ ਤੋਂ ਅਪੀਲ ਕਰਾਂਗੇ ਕਿ ਫਿਲਮ ਤੁਸੀਂ ਜ਼ਰੂਰ ਵੇਖਣ ਜਾਓ। ਜਦੋਂ ਤੁਸੀਂ ਸਾਰੇ ਕਹਿੰਦੇ ਹੋ ਕਿ ਕੋਈ ਚੱਜ ਦੀ ਫਿਲਮ ਨਹੀਂ ਆਉਂਦੀ, ਕੋਈ ਹਟ ਕੇ ਫਿਲਮ ਨਹੀਂ ਆਉਂਦੀ, ਹੁਣ ਇਸ ਟੀਮ ਨੇ ਇੱਕ ਹਟ ਕੇ ਫਿਲਮ ਬਣਾਈ ਹੈ। ਪ੍ਰੋਡਿਊਸਰਸ ਨੇ ਬੜੇ ਹੌਸਲੇ ਨਾਲ ਇਸ ਉੱਤੇ ਪੈਸਾ ਲਾਇਆ ਹੈ। ਬਲਰਾਜ ਦੀ ਕਲਮ ਤੇ ਉਹਦੀ ਨਿਰਦੇਸ਼ਨ ਦੇ ਵਿੱਚ ਬਹੁਤ ਕਮਾਲ ਦਾ ਕੰਮ ਕੀਤਾ ਸਾਡੇ ਸਾਰੇ ਐਕਟਰਸ ਨੇ। ਔਰ ਇਸ ਕਰਕੇ ਨਹੀਂ ਕਿ ਟੀਮ ਕਰਕੇ ਤਾਰੀਫ ਕਰ ਰਹੇ ਹਾਂ, ਵਾਕਈ ਫਿਲਮ ਦੇਖਣ ਯੋਗ ਹੈ। ਤੁਹਾਡੇ ਰਾਹੀਂ ਅਪੀਲ ਕਰਾਂਗੇ ਕਿ ਸਾਰੇ ਫਿਲਮ ਵੇਖਣ ਜਾਣ। ਮੈਂ ਇੱਕ ਵਾਰ ਜ਼ਰੂਰ ਕਹੂੰਗਾ ਕਿ ਤੁਸੀਂ ਬਲਰਾਜ ਨੂੰ ਸਾਰੇ ਸਵਾਲ ਕਰੋ, ਅਸੀਂ ਤਾਂ ਕਲਾਕਾਰ ਬੋਲਦੇ ਰਹੇ ਹਾਂ। ਬਲਰਾਜ ਦੇ ਨਾਲ ਤੁਸੀਂ ਜ਼ਰੂਰ ਗੱਲ ਕਰੋ ਕਿ ਇਹਨੇ ਕਿਵੇਂ ਫਿਲਮ ਬਣਾਈ ਹੈ, ਕਿਵੇਂ। ਬਲਰਾਜ ਨੂੰ ਜ਼ਰੂਰ ਮੂਹਰੇ ਆਉਣਾ ਚਾਹੀਦਾ। Thank you.
ਬਹੁਤ ਮੁਬਾਰਕਾਂ। ਲਿਟਰਲੀ ਡਿਜ਼ਰਵ ਕਰਦੇ ਹੋ, ਕਿਉਂਕਿ ਫਿਲਮ ਸ਼ੁਰੂ ਤੋਂ ਲੈ ਕੇ ਐਂਡ ਤੱਕ ਇੰਨਾ ਕੁ ਇਮੋਸ਼ਨਲ ਕਰ ਦਿੰਦੀ ਹੈ ਕਿ ਸਾਡਾ ਆਪਦਾ ਮਨ ਕਰਦਾ ਕਿ ਘਰੇ ਜਾ ਕੇ ਮਾਵਾਂ ਨੂੰ ਪਹਿਲਾਂ ਜੱਫੀ ਪਾਈਏ, ਉਸ ਤੋਂ ਬਾਅਦ ਅੱਗੇ ਦੇਖਣਾ ਹੁੰਦਾ। ਸੋ ਜਦੋਂ ਇਹ ਫਿਲਮ ਬਣਾ ਰਹੇ ਸੀ, ਉਦੋਂ ਇਹ ਫੀਲਿੰਗਸ ਮੇਰੇ ਖਿਆਲ ਨਾਲ ਬਹੁਤ ਵਾਰ ਆਈਆਂ ਹੋਣਗੀਆਂ। ਹੁਣ ਜਦੋਂ ਪਰਦੇ ਤੇ ਦੇਖਿਆ ਤੇ ਲੋਕਾਂ ਦੇ ਰਿਐਕਸ਼ਨ ਦੇਖੇ ਤੇ ਕੀ ਮਤਲਬ ਭਾਵਨਾ ਸੀ, ਉਹ ਸਫ਼ਰ ਕਿਵੇਂ ਲੱਗਿਆ, ਉਸ ਤੋਂ ਬਾਅਦ ਹੁਣ ਦਾ ਰਿਐਕਸ਼ਨ ਕੀ ਰਿਹਾ?
ਭਾਜੀ, ਮੈਂ ਦੇਖੀ ਨਹੀਂ ਅੰਦਰ ਫਿਲਮ ਬਹਿ ਕੇ। ਮੈਂ ਬੇਸਮੈਂਟ 'ਚ ਗੱਡੀ 'ਚ ਬੈਠਾ ਪਾਠ ਕਰਦਾ ਪਿਆ ਸੀ। ਮੈਂ ਐਡਿਟ ਤੇ ਫਿਲਮ ਘੱਟੋ ਘੱਟ 100 125 ਵਾਰ ਦੇਖੀ ਹੈ ਔਰ ਮੇਰੇ ਮਨ ਦੇ ਵਿੱਚ ਇਹੀ ਸੀਗਾ ਕਿ ਇਮਤਿਹਾਨ ਹੈ। ਸਾਰੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। -35 -40 'ਚ ਆਪਾਂ ਸ਼ੂਟ ਕੀਤਾ। ਲਿਖਣ 'ਚ ਆ ਜਾਂਦਾ written and directed by Balraj Sial, ਪਰ ਉਹਦੇ ਪਿੱਛੇ ਘੱਟੋ ਘੱਟ 100 ਬੰਦੇ ਨੇ ਕੰਮ ਕੀਤਾ ਜੀ। ਕਈਆਂ ਦੇ ਨਾਮ ਐਂਡ ਕ੍ਰੈਡਿਟ 'ਚ ਲੰਘ ਜਾਂਦੇ ਆ, ਲੋਕਾਂ ਤੋਂ ਪੜ੍ਹੇ ਵੀ ਨਹੀਂ ਜਾਂਦੇ। ਔਰ ਮੈਨੂੰ ਇਹ ਲੱਗਦਾ ਮੈਂ ਬਹੁਤ ਕਰਮਾਂ ਭਾਗਾਂ ਵਾਲਾ ਕਿ ਮੈਨੂੰ ਇੰਨੇ ਵਧੀਆ ਐਕਟਰ ਜਿਹੜੇ ਆ ਇਸ ਫਿਲਮ ਦੇ ਨਾਲ ਮੇਰੇ ਜੁੜੇ ਨੇ, ਸਾਡੇ ਪ੍ਰੋਡਿਊਸਰਸ ਜਿਨ੍ਹਾਂ ਨੇ ਇਸ ਕਨਸੈਪਟ ਦੇ ਉੱਤੇ ਪੈਸਾ ਲਾਇਆ। ਮੇਰੀ ਪਹਿਲੀ ਫਿਲਮ ਹੈ, ਹੈ ਨਾ, ਤੇ ਇਹੀ ਉਮੀਦ ਸੀਗੀ। ਤੇ ਅੱਜ ਜਿਹੜਾ ਪੇਪਰ ਅਸੀਂ ਦੇਣਾ, ਜਨਰਲੀ 14 ਤਰੀਕ ਨੂੰ ਲੋਕੀ ਇੱਕ ਦਿਨ ਪਹਿਲਾਂ ਪ੍ਰੀਮੀਅਰ ਕਰਦੇ ਆ, ਥਰਸਡੇ ਨੂੰ ਕਰਦੇ ਆ। ਸਾਡੀ ਕੋਸ਼ਿਸ਼ ਸੀ ਕਿ ਆਪਾਂ ਵੈਡਨਸਡੇ ਨੂੰ ਤੁਹਾਨੂੰ ਫਿਲਮ ਦਿਖਾ ਦਈਏ ਤਾਂ ਕਿ ਜੇ ਤੁਹਾਨੂੰ ਚੰਗੀ ਲੱਗੇ ਤੇ ਤੁਹਾਡੇ ਕੋਲ 24 ਘੰਟੇ ਹੈਗੇ ਆ ਜੀ। ਉਹਨਾਂ 24 ਘੰਟੇ ਤੁਸੀਂ ਇਹ ਫਿਲਮ ਜਿਹੜੀ ਹੈ ਲੋਕਾਂ ਤੱਕ ਪਹੁੰਚਾ ਦੇਣੀ ਹੈ ਕਿ 15 ਨੂੰ ਉਹ ਫਿਲਮ ਕਿਉਂ ਦੇਖਣ ਜਾਣ। ਅਸੀਂ ਤਾਂ ਜੋ ਕਰਨਾ ਸੀ, ਅਸੀਂ ਸਾਰਿਆਂ ਨੇ ਰਲ ਕੇ, ਜਿੰਨੇ ਵੀ ਤੁਹਾਨੂੰ ਬੰਦੇ ਇੱਥੇ ਨਜ਼ਰ ਆ ਰਹੇ ਆ ਜਾਂ ਜਿਹੜੇ ਨਜ਼ਰ ਨਹੀਂ ਵੀ ਆ ਰਹੇ, ਉਹਨਾਂ ਸਾਰਿਆਂ ਨੇ ਰਲ ਕੇ ਇਹ ਫਿਲਮ ਬਣਾ ਦਿੱਤੀ ਹੈ, ਤੁਹਾਨੂੰ ਅੱਜ ਅਸੀਂ ਦਿਖਾਤੀ ਹੈ। ਜਿਵੇਂ ਤੁਹਾਨੂੰ ਮਹਿਸੂਸ ਹੋਇਆ ਫਿਲਮ ਬਾਰੇ, ਜੇ ਤੁਹਾਡਾ ਦਿਲ ਕਰਦਾ ਘਰ ਜਾ ਕੇ ਬਾਪੂ ਨੂੰ ਜੱਫੀ ਪਾਉਣ ਦਾ, ਤੇ ਮੈਨੂੰ ਲੱਗਦਾ ਸਾਰਿਆਂ ਦਾ ਹੀ ਕਰਨਾ ਚਾਹੀਦਾ। ਬਸ ਲੋਕਾਂ ਤੱਕ ਪਹੁੰਚਾ ਦਿਆ ਜੇ। ਕੱਲ੍ਹ ਤੁਹਾਡੇ ਕੋਲ 24 ਘੰਟੇ ਹੈਗੇ ਆ, ਸਾਡੀ ਫਿਲਮ ਬਾਰੇ ਲੋਕਾਂ ਨੂੰ ਦੱਸ ਦਿਆ ਜੇ ਕਿ 15 ਤਰੀਕ ਨੂੰ ਸਿਨੇਮਿਆਂ 'ਚ ਜਾ ਕੇ ਇਹ ਫਿਲਮ ਕਿਉਂ ਦੇਖਣ। ਸਾਡਾ ਕੰਮ ਖਤਮ ਹੋ ਗਿਆ ਭਾਜੀ, ਹੁਣ ਤੁਹਾਡਾ ਸਾਰਿਆਂ ਦਾ ਕੰਮ ਸ਼ੁਰੂ ਹੋ ਗਿਆ। ਅਸੀਂ ਸਾਰੇ ਸਵਾਲ ਕਰਦੇ ਹਾਂ ਕਿ ਚੰਗੀਆਂ ਫਿਲਮਾਂ ਬਣਨੀਆਂ ਚਾਹੀਦੀਆਂ। ਜੇ ਤੁਹਾਨੂੰ ਸੱਚੀ ਚੰਗੀ ਲੱਗੀ ਹੈ ਤੇ ਹੁਣ ਕੱਲ੍ਹ ਤੁਹਾਡਾ ਕੰਮ ਹੈ ਭਾਜੀ, ਤੁਸੀਂ ਇੱਕ ਦਿਨ ਓਵਰ ਟਾਈਮ ਕਰਕੇ ਇਹ ਫਿਲਮ ਲੋਕਾਂ ਤੱਕ ਪਹੁੰਚਾ ਦਿਓ। ਬਸ ਮੇਰਾ ਤਾਂ ਇਹੀ ਕਹਿਣਾ ਜੀ। ਤੁਸੀਂ ਆਏ ਮਾਤਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ। ਨਹੀਂ ਨਹੀਂ,
ਆਹੀ ਪਿਕਚਰ ਹੈ ਬਸ, ਆਹ ਪਿਕਚਰ ਹੈ, ਵੇਖ ਲਓ ਹੈ। ਮਾਂ ਜੀ, ਉਰੇ ਆਓ।
ਲਿਆ ਕੇ ਸਾਰਿਆਂ ਦੀ ਦੇਖਾਂ ਮੈਂ ਕਿੰਨੀ ਕੁ ਇੱਜ਼ਤ ਹੁੰਦੀ ਹੈ ਇਹਨਾਂ ਦੀ। ਇਹਨਾਂ ਦੇ ਪੈਰੀ ਹੱਥ ਲਾ ਕੇ ਜੱਫੀ ਪਾਓ, ਇਹਨਾਂ
Thank
ਹੁਣ ਤਾਂ ਮੈਂ
ਪੈਰੀ ਹੱਥ ਲਾ ਕੇ
you ਜੀ,
ਪਹਿਲਾਂ ਪਾਈ ਆ, ਅੰਦਰੋਂ ਅੰਦਰੋਂ
ਜੱਫੀ ਪਾਓ,
thank you, thank you.
ਨਿਕਲਦੀ ਨੂੰ ਪਾਈ ਹੈ, ਨਹੀਂ ਜੱਫੀ।
ਜੱਫੀ ਪਾਓ।
ਨਹੀਂ, thank you so much, ਤੁਸੀਂ ਸਾਡੀ ਫਿਲਮ ਦੇਖਣ ਆਏ।
ਐ ਮੇਰਾ ਵੀਰ ਰੋਇਆ ਨਾ ਜਿਹੜਾ ਤੇਰੇ ਨਾਲ ਤਾਂ ਲੜਾਈ ਕਰ ਰਿਹਾ।
Sorry, sorry, sorry.
Waheguru.
ਇਹਨੂੰ ਪਛਾਣਿਆ ਜੇ? ਆ ਦੇਖੋ ਪਿੱਛੇ
Thank you ਜੀ, thank you ਜੀ, thank you.
ਆ ਤੀ ਸੱਚ ਤੂੰ ਨਹੀਂ ਆ, ਭੁੱਲ ਗਈ ਬਈ, ਭੁੱਲ ਗਈ।
ਵੇਖਿਆ, ਮਾਂ ਦੀਆਂ ਬਾਛਾਂ ਖਿੜਦੀਆਂ ਹੈ।
ਆ ਵੇਲਾ ਵੀ ਭੁੱਲ ਗਈ।
ਇੱਥੇ ਬਾਪੂ ਖੜਾ ਹੋਵੇ ਤੇ ਉਹ ਵੀ ਬਾਛਾਂ ਖਿੜ ਜਾਣ ਉਹਦੀਆਂ। ਤੇ ਇਹਨੂੰ ਪਛਾਣਿਆ ਮੁੰਡੇ ਨੂੰ?
ਆ ਚੰਗੀ ਸੀ ਤੂੰ ਆ ਕੇ ਤੁਹਾਡਾ ਤਾਂ ਪਛਾਣ ਲਿਆ।
ਕਹਿੰਦੇ ਆ ਚੰਗੀ ਸੀ, ਇਹਨੇ ਰਵਾਇਆ।
ਪਛਾਣ ਲਿਆ ਸੀ। ਇੰਨੀ ਗੱਲ ਤੁਹਾਡੀਆਂ ਮਾਵਾਂ ਪਿਓ ਸਾਰੇ ਆਪਾਂ ਇਕੱਠੇ।
ਮੈਂ ਬਸ ਦੇਖੋ, ਇਹੋ ਜਿਹੀਆਂ ਹੀ ਬਣਾ ਹੱਦੋਂ ਵੱਧ ਤੁਹਾਡਾ ਚੱਲੂ।
ਇਹ ਮਾਂ ਹੀ ਆ ਆਪਣੀ,
ਬਹੁਤ ਦੁਨੀਆ ਥੱਕੀ ਪਈ ਹੈ, ਇੱਕ ਆ ਮਮੱਲਿਆਂ ਚ ਵੜ ਗਈ।
ਇਹ ਮਾਂ ਹੀ ਹੈ। ਉਹਦੇ ਤੇਰੇ ਪੋਤਾ ਮਾਤਾ।
ਇਹ ਵੀ ਇਹ ਤਾਂ ਬਾਲਾ ਜਾਣੀ।
ਹਾਂ, ਆਹ ਇਹ ਆਸ਼ੀਰਵਾਦ ਅਸਲੀ। ਬੱਲੇ ਬੱਲੇ, ਪੈਰੀ ਹੱਥ ਲਾਈਦਾ ਹੁੰਦਾ ਹੈ, ਪੈਰੀ ਹੱਥ ਥੱਲੇ।
ਇਹ ਤਾਂ ਪੁੱਤ ਮੇਰੇ ਨੇ ਬਹੁਤ ਕੰਮ ਬਹੁਤ।
ਹਾਂ,
ਇਹਦਾ ਕਿਰਦਾਰ ਸਾਰਿਆਂ ਨਾਲੋਂ ਵਧੀਆ ਸੀ, ਜਿਹੜਾ ਦਾਦੇ ਨੂੰ ਇੰਨਾ ਪਿਆਰ ਕਰਦਾ ਸੀ। ਸ਼ੁਕਰ ਹੈ, ਚੰਗਾ।
ਵਾਹ ਵਾਹ ਵਾਹ, ਮਾਂ ਮਿਲਣਾ ਵੀ। ਇਹ ਮਾਵਾਂ ਨੂੰ ਨਾ ਐ ਗਲ ਵੱਟ ਗਈ ਐ ਲੱਤ, ਜਿਨ੍ਹਾਂ ਦੇ ਨਹੀਂ ਹੈਗੀਆਂ ਉਹਨਾਂ ਨੂੰ ਪੁੱਛਿਓ। ਮੇਰੀ ਹੈ ਨਹੀਂ, ਦੀ ਮੇਰੀ ਮਾਂ ਗਈ ਹੈ, ਮੈਂ ਅਨਾਥ ਹੀ ਰਿਹਾ ਤੇ ਮੇਰਾ ਪਿਓ ਵੀ ਹੈ ਨਹੀਂ। ਹੈਗੇ ਆ ਨਾ ਜਿਨ੍ਹਾਂ ਦੇ, ਸੰਭਾਲ ਲਓ, ਨਹੀਂ ਬਹੁਤ ਰੋਇਆ ਕਰੋਗੇ। ਮੈਂ 50 ਸਾਲ ਤੋਂ ਰੋਂਦਾ ਆ ਰਿਹਾ, ਮੇਰੇ ਅੱਥਰੂ ਸੁੱਕ ਗਏ ਅੱਖਾਂ ਦੇ, ਸਿਰਫ ਆਪਣੀ ਮਾਤਾ ਤੇ ਪਿਤਾ ਨੂੰ ਯਾਦ ਕਰਦੇ ਕਰਦੇ। ਇਹਨਾਂ ਤੋਂ ਵੱਡੀ ਦੌਲਤ ਕਦੇ ਜ਼ਿੰਦਗੀ 'ਚ ਨਹੀਂ ਮਿਲ ਸਕਦੀ। ਇਹ ਫਿਲਮ ਇਸੇ ਕਰਕੇ ਬਣਾਈ ਹੈ। ਇਸ ਮਾਂ ਦੀ ਕੁੱਖ ਚੋਂ ਮੈਂ ਜਨਮ ਤੇ ਨਹੀਂ ਲਿਆ, ਪਰ ਮੈਨੂੰ ਮਹਿਸੂਸ ਇਹੀ ਹੁੰਦਾ ਮੇਰੀ ਮਾਂ ਹੈ।
ਵਾਓ,
ਇੰਨੀ ਗੱਲ ਕਹਿਣੀ, ਹੋਰ ਕੁਝ ਕਹਿ ਨਹੀਂ ਸਕਦਾ। ਬਸ ਇਸੇ ਕਰਕੇ ਫਿਲਮ ਬਣਾਈ ਸੀ।
ਮੈਨੂੰ ਵੀ ਆਪਦੇ ਪੁੱਤਾਂ ਨਾਲ ਪਿਆਰ ਆਉਂਦਾ, ਮੇਰੇ ਪੁੱਤ ਨਹੀਂ ਹੈਗੇ।
ਆਹੀ ਮਾਂ ਕਹਿੰਦੀ ਮੇਰਾ ਪੁੱਤ ਨਹੀਂ, ਅੱਜ ਤੋਂ ਬਾਅਦ ਮੈਂ ਤੇਰਾ ਪੁੱਤ ਹਾਂ। ਆਹ ਰਿਸ਼ਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਕਚਰ ਦਾ ਮਹਾਰਾਜ
ਚਲੋ ਜੀ, thank you ਜੀ, thank you very much, thank you, thank
Thank you so much ਜੀ, thank you ਜੀ,
ਆਪਣੇ ਨੂੰ ਸੰਭਾਲ ਲਓ, ਸਾਰਾ ਕੁਝ ਸੰਭਾਲਿਆ ਜਾਊ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਇਹਨੂੰ ਕਹਿ ਕੇ ਥੱਕ ਗਿਆ ਮੈਂ ਗੁਲਰਾਜ ਨੂੰ, ਇਹ ਹੁਣ ਪੰਜਾਬ 'ਚੋਂ ਜਾਣ ਨਹੀਂ ਦੇਣੀ, ਇਹ ਫਿਲਮਾਂ ਕਰੂਗੀ ਇੱਥੇ ਬੈਠ ਕੇ। ਇਹ ਵਾਅਦਾ ਰਿਹਾ, ਵਾਅਦਾ ਰਿਹਾ। Thank you, thank you. ਚਲੋ bye bye, God bless you.
thank you ਜੀ so much.
ਹਾਂ, thank you so much, ਤੁਹਾਡਾ ਬਹੁਤ ਬਹੁਤ ਧੰਨਵਾਦ।